30 ਕਰੋੜ ਲੋਕਾਂ ਦੀ ਜਿਹੜੀ ਜਾਨ ਇਸ ਵੇਲੇ ਖਤਰੇ ਦੇ ਵਿੱਚ ਆ। ਬਿਲਕੁਲ 30 ਕਰੋੜ ਇੰਡੀਆ ਦੇ ਲੋਕ ਜਿਨ੍ਹਾਂ ਦੀ ਜਾਨ ਇਸ ਵੇਲੇ ਖਤਰੇ ਦੇ ਵਿੱਚ ਆ, ਉਹਨਾਂ ਦੀ ਜਾਨ ਜਾ ਸਕਦੀ ਆ, ਉਹ ਮਰ ਸਕਦੇ ਆ। ਇਹ ਮੈਂ ਨਹੀਂ ਕਹਿ ਰਿਹਾ, ਟਾਈਮਸ ਆਫ ਇੰਡੀਆ ਦੀ ਇਹ ਪੂਰੀ ਰਿਪੋਰਟ ਹੈ ਇਹਦੇ ਬਾਰੇ, ਅਰਥਕੁਏਕ ਬਾਰੇ, ਭੁਚਾਲਾਂ ਬਾਰੇ। Is the Great Himalayan earthquake to happen soon? ਮਤਲਬ ਕਿ ਹਿਮਾਲਿਆ ਪਰਬਤ ਦੇ ਜਿਹੜੀ ਇਹ ਪਹਾੜਾਂ ਦੀ ਲੜੀ ਹੈਗੀ ਆ, ਉਹਦੇ ਵਿੱਚ ਬਹੁਤ ਛੇਤੀ ਬਹੁਤ ਵੱਡੀ ਤੀਬਰ ਦੇ ਭੁਚਾਲ ਆ ਸਕਦੇ ਆ। ਜਿੱਦਾਂ ਕਿ ਪਿੱਛੇ ਜਿਹੇ ਥਾਈਲੈਂਡ ਤੇ ਮਿਆਂਮਾਰ ਦੇ ਵਿੱਚ ਭੁਚਾਲ ਆਇਆ ਸੀ, ਉਹਨਾਂ ਦੀ ਜਿਹੜੀ ਤੀਬਰਤਾ ਸੀਗੀ ਉਹ 7.7 ਦੀ ਸੀਗੀ। ਪਰ ਇੱਥੇ ਜਿਹੜੇ ਹੁਣ ਇਹ ਅਰਥਕੁਏਕ ਜਾਂ ਭੁਚਾਲ ਆਊਗੇ, ਉਹਨਾਂ ਦੀ ਤੀਬਰਤਾ ਦੱਸੀ ਜਾ ਰਹੀ ਆ 8 ਤੋਂ ਉੱਪਰ ਦੀ। ਹੋ ਸਕਦਾ ਹੈ ਇਹ 9 ਰਿਕਟਲ ਸਕੇਲ ਦੇ ਹੋਣ ਜਾਂ ਉਸ ਤੋਂ ਵੀ ਵੱਡੇ ਜਿਹੜੇ ਅਰਥਕੁਏਕ ਆ ਸਕਦੇ ਆ। ਜੇਕਰ ਐਡੀ ਵੱਡੇ ਇਹ ਜਾਣੀ ਕਿ ਇਹ ਰਿਕਟਲ ਸਕੇਲ ਦੇ ਉੱਤੇ ਅਰਥਕੁਏਕ ਆਉਂਦੇ ਆ ਇੰਡੀਆ ਦੇ ਵਿੱਚ 8 ਜਾਂ ਉਸ ਤੋਂ ਉੱਪਰ, ਤਾਂ ਤੁਸੀਂ ਆਪ ਹਿਸਾਬ ਲਾ ਲਓ ਇੰਨੀ ਕੁ ਤਬਾਹੀ ਮਚ ਸਕਦੀ ਆ, ਲੱਖਾਂ ਕਰੋੜਾਂ ਲੋਕ ਮਰ ਸਕਦੇ ਆ। ਜਿਸ ਤਰ੍ਹਾਂ ਇਹ ਰਿਪੋਰਟ ਦੱਸ ਰਹੀ ਆ ਕਿ 30 ਕਰੋੜ ਲੋਕ ਮਰ ਸਕਦੇ ਆ ਜਾਂ ਇਹਦੇ ਤੋਂ ਪ੍ਰਭਾਵਿਤ ਹੋ ਸਕਦੇ ਆ। ਇਹ ਜਿਹੜਾ ਭੁਚਾਲ ਆਊਗਾ, ਉਹ ਤੋਂ ਅਸੀਂ ਬਚਾਅ ਕਿੱਦਾਂ ਕਰ ਸਕਦੇ ਆ, ਉਹਦੇ ਬਾਰੇ ਵੀ ਗੱਲ ਕਰਾਂਗੇ। ਪਹਿਲਾਂ ਜਾਣ ਲੈਂਦੇ ਹਾਂ ਇਹ ਭੁਚਾਲ ਦਾ ਆਉਣ ਦਾ ਕਾਰਨ ਕੀ ਹੈਗਾ। ਅਸੀਂ ਜਾਣਦੇ ਹਾਂ ਕਿ ਇਸ ਤਰ੍ਹਾਂ ਹਿਮਾਲਿਆ ਪਰਬਤ ਬਣਿਆ ਹੈਗਾ ਨਾ, ਦੋ ਪਲੇਟਾਂ ਟਕਰਾਈਆਂ ਸੀਗੀਆਂ, ਉਹਦੀ ਵਜ੍ਹਾ ਕਰਕੇ ਹਿਮਾਲਿਆ ਪਰਬਤ ਜਿਹੜਾ ਸੀਗਾ ਉਹਦੀ ਜਾਣੀ ਕਿ ਉਹ ਉਤਪਤੀ ਹੋਈ ਸੀਗੀ, ਹੈ ਨਾ ਜੀ। ਇਹ ਜਿਹੜੀ ਪਲੇਟ ਆ ਜਿਹੜੀ ਇੱਧਰੋਂ ਟਕਰਾਈ ਹੈ, ਇਹ ਹਾਲੇ ਵੀ ਪੂਰੀ ਫੋਰਸ ਦੇ ਨਾਲ ਜਾ ਰਹੀ ਹੈ ਤੇ ਹਿਮਾਲਿਆ ਪਰਬਤ ਜਿਹੜਾ ਹੈਗਾ ਉਹਦੀ ਉਚਾਈ ਅੱਜ ਤਾਈਂ ਵੀ ਥੋੜ੍ਹੀ ਥੋੜ੍ਹੀ ਵੱਧ ਰਹੀ ਆ। ਤੇ ਹੁਣ ਜਿੱਦਾਂ ਇਹ ਪੂਰੇ ਸਾਇੰਟਿਸਟ ਦੱਸ ਰਹੇ ਆ, ਹਿਮਾਲਿਆ ਪਰਬਤ ਦੀ ਜਿਹੜੀ ਪਲੇਟ ਆ ਕੇ ਟਕਰਾਈ ਸੀਗੀ, ਜਿਹੜੀ ਤੁਸੀਂ ਦੇਖੀ ਵੀ ਆ ਨਾ, ਉਹਦੇ ਵਿੱਚ ਜਿਹੜੀ ਇਹਨਾਂ ਦੀ ਇੱਕ ਸਮੂਥ ਤਰੀਕੇ ਨਾਲ ਜਿੱਦਾਂ ਅੱਗੇ ਵੱਧ ਰਿਹਾ ਸੀਗਾ ਹਿਮਾਲਿਆ ਪਰਬਤ ਉੱਪਰ ਨੂੰ, ਉਹਦੀ ਥੋੜ੍ਹੀ ਥੋੜ੍ਹੀ ਉਚਾਈ ਸਾਲਾਂ ਦੇ ਸਾਲਾਂ ਦੇ ਵਿੱਚ, ਉਹ ਹੁਣ ਉਹ ਇੱਕ ਸਮੂਥ ਵੇ ਨਾਲ ਨਹੀਂ ਵੱਧ ਰਹੀ ਹੈਗੀ। ਇਸ ਤਰ੍ਹਾਂ ਆ ਕਿ ਜਿਸ ਤਰ੍ਹਾਂ ਕੋਈ ਰੁਕਾਵਟ ਆ ਨਾ, ਜਿੱਦਾਂ ਇਹ ਦੋ ਪਲੇਟਾਂ ਦੇ ਵਿੱਚ ਇੱਕ ਅੜਚਣ ਦੀ ਤਰ੍ਹਾਂ ਇਹ ਇਸ ਵੇਲੇ ਰੁਕਿਆ ਹੋਇਆ। ਪਿਛਲੇ 70 ਸਾਲ ਦੇ ਵਿੱਚ ਜਿਹੜਾ ਇਹ ਹਿਮਾਲਿਆ ਪਰਬਤ ਦਾ ਪੂਰਾ ਏਰੀਆ ਹੈਗਾ ਇਹ, ਉਹਦੇ ਵਿੱਚ ਕੋਈ ਵੱਡਾ ਭੁਚਾਲ ਨਹੀਂ ਆਇਆ ਹੈਗਾ। ਜੇਕਰ ਕੋਈ ਭੁਚਾਲ ਆਉਂਦਾ ਰਵੇ ਤਾਂ ਜਿਹੜੀ ਐਨਰਜੀ ਇੱਦਾਂ ਬਣਦੀ ਆ, ਉਹ ਰਿਲੀਜ਼ ਹੁੰਦੀ ਰਹਿੰਦੀ ਆ। ਹੁਣ ਉੱਥੇ ਜਿਹੜੀ ਆ ਉਹ ਸਾਇੰਟਿਸਟ ਦੱਸ ਰਿਹਾ ਕਿ ਜਿਹੜੀ ਇਹ ਐਨਰਜੀ ਆ ਉਹ ਬਹੁਤ ਵੱਡੇ ਪੱਧਰ ਦੇ ਉੱਤੇ ਇਕੱਠੀ ਹੋ ਚੁੱਕੀ ਆ ਦੋ ਡਿਸਕਾਂ ਦੇ ਵਿਚਕਾਰ। ਤੇ ਜਦੋਂ ਵੀ ਇਹ ਜਾਣੀ ਕਿ ਸਾਇੰਸ ਕਹਿੰਦੇ ਆ ਕਿ ਸਲਿੱਪ ਡਿਸਕ ਹੋ ਜਾਂਦੀਆਂ, ਦੋ ਡਿਸਕਾਂ ਸਲਿੱਪ ਹੋ ਗਈਆਂ, ਉਹਨੂੰ ਹੀ ਭੁਚਾਲ ਕਹਿੰਦੇ ਆ ਤੇ ਉਹ ਕਦੋਂ ਵੀ ਹੈਪਨ ਹੋ ਸਕਦਾ ਆ। ਤੇ ਜਿਹੜਾ ਇਹ ਮਿਆਂਮਾਰ ਜਾਂ ਥਾਈਲੈਂਡ ਦੇ ਵਿੱਚ ਵੀ ਭੁਚਾਲ ਆਇਆ ਸੀਗਾ, ਉਹ ਜਾਣੀ ਕਿ 300 ਐਟਮ ਬੰਬ ਜਿੰਨੇ ਚੱਲੇ, ਐਨੀ ਉਹਦੀ ਇੱਕ ਸ਼ਕਤੀ ਸੀਗੀ, ਤੀਬਰਤਾ ਸੀਗੀ, ਜਾਣੀ ਕਿ ਐਨੀ ਐਨਰਜੀ ਉਤਪੰਨ ਹੋਈ ਸੀਗੀ। ਇਸੇ ਤਰ੍ਹਾਂ ਜਦੋਂ ਹੁਣ ਇਹ ਵਾਲਾ ਭੁਚਾਲ ਆਊਗਾ, ਕਿਉਂਕਿ 70 ਸਾਲ ਤੋਂ ਕੋਈ ਵੱਡਾ ਭੁਚਾਲ ਆਇਆ ਨਹੀਂਗਾ, ਤਾਂ ਸਾਇੰਟਿਸਟ ਕਹਿ ਰਿਹਾ ਕਿ ਇਹ ਬਹੁਤ ਵੱਡੀ ਇੱਕ ਐਨਰਜੀ ਇਹ ਬਹੁਤ ਵੱਡੀ ਜਾਣੀ ਕਿ ਪੈਦਾ ਕਰੂਗਾ, ਜਿਹਦੇ ਨਾਲ ਬਹੁਤ ਵੱਡੇ ਲੈਵਲ ਤੇ ਤਬਾਹੀ ਆ ਸਕਦੀ ਆ। ਭੁਚਾਲ ਦੇ ਵਿੱਚ ਇੰਡੀਆ ਦਾ ਲਗਭਗ 60% ਜਿਹੜਾ ਹਿੱਸਾ ਇਹਦੇ ਨਾਲ ਪ੍ਰਭਾਵਿਤ ਹੋ ਸਕਦਾ, ਜਾਣੀ ਕਿ ਟੋਟਲ ਹਿੱਸੇ ਦੇ ਵਿੱਚੋਂ 60% ਜਿਹੜਾ ਹਿੱਸਾ ਹੈ ਉਹਦੇ ਵਿੱਚ ਭੁਚਾਲ ਆਊਗੇ, ਜਦੋਂ ਇਸ ਤਰ੍ਹਾਂ ਕੋਈ ਵੀ ਹਿਮਾਲਿਆ ਪਰਬਤ ਦਾ ਇਹ ਵੱਡਾ ਭੁਚਾਲ ਆਇਆ।
ਤੇ ਆਹ ਸਾਰੇ ਇਹਨਾਂ ਨੇ ਪੂਰੇ ਜ਼ੋਨ ਦੱਸੇ ਹੋਏ ਆ, ਜਿਹਦੇ ਵਿੱਚ ਜ਼ਿਆਦਾ ਰਿਸਕ ਹੈਗਾ, ਉਹਨੂੰ 5 ਜ਼ੋਨ ਰੱਖਿਆ ਗਿਆ। ਇਹ ਜਿੱਦਾਂ ਅਰੁਣਾਚਲ ਪ੍ਰਦੇਸ਼ ਵਾਲਾ, ਨਾਰਥ ਈਸਟ ਵਾਲੀਆਂ ਜਿਹੜੀਆਂ ਇਹ ਰਾਜ ਹੈਗੇ ਆ, ਉੱਥੇ ਇਹਨਾਂ ਨੂੰ ਜ਼ਿਆਦਾ ਖਤਰਿਆਂ ਦੇ ਵਿੱਚ ਇਹ ਰੱਖਿਆ ਗਿਆ। ਤੇ ਇਹ ਰੈੱਡ ਜਿਹੜਾ ਹੈਗਾ, ਹਾਈ ਰਿਸਕ ਜ਼ੋਨ ਦੇ ਵਿੱਚ ਆ ਰੈੱਡ ਵੀ। ਤੇ ਉਹਦੇ ਵਿੱਚ ਪੰਜਾਬ ਦਾ ਵੀ ਥੋੜਾ ਏਰੀਆ ਆਉਂਦਾ, ਦਿੱਲੀ ਤੱਕ, ਜੰਮੂ ਕਸ਼ਮੀਰ, ਇਹ ਸਾਰਾ ਵਾਲਾ ਏਰੀਆ ਜਿੱਦਾਂ ਥੋੜਾ ਘੱਟ ਲਾਲ ਆ, ਉਹ ਥੋੜਾ ਰਿਸਕ ਵਾਲਾ। ਇਦਾਂ ਇਹ ਸਾਰਾ ਏਰੀਆ ਜਿਹੜਾ ਹੈਗਾ ਇਸ ਵੇਲੇ ਬਹੁਤ ਰਿਸਕ ਦੇ ਵਿੱਚ ਇਹ ਹੈਗਾ। ਇਹ ਸਾਰੀ ਰਿਪੋਰਟ ਇੱਕ ਬਹੁਤ ਹੀ ਵੱਡੇ ਸਾਇੰਟਿਸਟ ਜਿਹੜੇ ਹੈਗੇ ਆ rogerbilham, ਉਹਦੇ ਬੇਸ ਤੇ ਟਾਈਮਜ਼ ਆਫ ਇੰਡੀਆ ਨੇ ਜਿਹੜੀ ਆ ਪੂਰੀ ਜਾਰੀ ਕੀਤੀ ਆ। ਜਿਹੜਾ 28 ਮਾਰਚ ਨੂੰ ਇਹ ਮਿਆਂਮਾਰ ਦੇ ਵਿੱਚ ਤੇ ਥਾਈਲੈਂਡ ਦੇ ਵਿੱਚ ਜਿਹੜਾ ਭੁਚਾਲ ਆਇਆ ਸੀਗਾ, ਉਹ 7.7 ਇਹ ਰਿਕਟਲ ਸਕੇਲ ਦੇ ਉੱਤੇ ਸੀਗਾ, ਜਿਹਦੇ ਵਿੱਚ 2700 ਲੋਕ ਲਗਭਗ ਮਰ ਗਏ ਸੀਗੇ, ਕਈ ਜ਼ਖਮੀ ਹੋ ਗਏ। ਜੇਕਰ ਐਡਾ ਵੱਡਾ ਇਹ ਭੁਚਾਲ ਆਉਂਦਾ ਆ, ਤਾਂ ਦੱਸਿਆ ਜਾ ਰਿਹਾ, ਮਾਹਿਰ ਦੱਸਦੇ ਆ ਕਿ ਇਹ ਭੁਚਾਲ ਦੇ ਨਾਲ ਲੋਕੀ ਘੱਟ ਮਰੂਗੇ, ਜਿਹੜੀਆਂ ਬਿਲਡਿੰਗਾਂ ਹੈਗੀਆਂ ਇੰਡੀਆ ਦੇ ਵਿੱਚ ਉਹਦੇ ਨਾਲ ਲੋਕ ਜ਼ਿਆਦਾ ਮਰ ਸਕਦੇ ਆ। ਕਿਉਂਕਿ ਜਿਹੜੇ ਵੱਡੇ ਵੱਡੇ ਜਿਹੜੇ ਇਹ ਸ਼ਹਿਰ ਹੈਗੇ ਆ ਇੰਡੀਆ ਦੇ ਵਿੱਚ, ਉਹਦੇ ਤੇ ਲੋਕ ਕੋਈ 16-16 ਇਹ ਮੰਜ਼ਲੀ ਇਮਾਰਤ ਹੈਗੀ ਆ, ਕੋਈ 40-40 ਮੰਜ਼ਲੀ ਆ, ਹਨਾ। ਤੇ ਉਹਦੇ ਜਿਹੜੇ ਇਹ ਬਣਾਉਣ ਦੇ, ਬਿਲਡਿੰਗਾਂ ਬਣਾਉਣ ਦੇ ਜਿਹੜੇ ਪੈਮਾਨੇ ਹੁੰਦੇ ਆ, ਉਹ 'ਚ ਕਿੱਡੇ ਕੁ ਵਧੀਆ ਤਰੀਕੇ ਨਾਲ ਰੱਖੇ ਜਾਂਦੇ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਹਨਾ। ਪਿੱਛੇ ਜਿਹੇ ਇੱਕ ਖਬਰ ਤੁਸੀਂ ਵੀ ਦੇਖੀ ਸੀਗੀ ਕਿ ਦੋ ਬਿਲਡਿੰਗਾਂ ਉੱਦੇ ਡਿੱਗ ਗਈਆਂ ਤੇ ਬੰਦੇ ਥੱਲੇ ਆ ਕੇ ਮਰ ਗਏ, ਹਨਾ। ਪੁਲ ਬਣਾਏ ਜਾਂਦੇ ਆ, ਪੁਲ ਉੱਦੇ ਡਿੱਗ ਜਾਂਦੇ ਆ। ਸੋ ਜੇਕਰ ਐਡੀ ਤੀਬਰਤਾ ਦਾ ਭੁਚਾਲ ਆਉਂਦਾ ਆ, ਕੀ ਜਿਹੜਾ ਸਾਡਾ ਇਹ ਬਿਲਡਿੰਗਾਂ ਬਣਾਉਣੇ ਵਾਲਾ, ਘਰ ਬਣਾਉਣੇ ਵਾਲਾ ਸਿਸਟਮ ਹੈਗਾ, ਕੀ ਐਡਾ ਮਜ਼ਬੂਤ ਹੈਗਾ ਕਿ ਉਹ ਐਡੇ ਜਿਹੜੀ ਤੀਬਰਤਾ ਤੇ ਕੋਈ ਭੁਚਾਲ ਆਊਗਾ ਤੇ ਉਹਨੂੰ ਸਹਾਰ ਸਕਦੇ ਆ? ਦੇਖੋ, ਜਦੋਂ ਜਾਪਾਨ ਦੇ ਵਿੱਚ ਕੋਈ ਘਰ ਬਣਦੇ ਆ ਤਾਂ ਉਹਦਾ ਪੂਰਾ ਇੱਕ ਉਹਨਾਂ ਨੇ ਪੈਮਾਨਾ ਨਾਪ ਕੇ ਰੱਖਿਆ ਜਾਂਦਾ ਹੈ ਕਿ ਕੱਲ੍ਹ ਨੂੰ ਜੇਕਰ ਕੋਈ ਐਨੀ ਤੀਬਰਤਾ ਤੱਕ ਦਾ ਵੀ ਅਰਥਕੁਏਕ ਆਉਂਦਾ ਆ, ਤਾਂ ਉੱਥੇ ਕੋਈ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਊਗਾ, ਹਨਾ। ਉਸ ਹਿਸਾਬ ਨਾਲ ਉਹ ਪੂਰਾ ਉਹਨਾਂ ਦੀਆਂ ਨੀਹਾਂ ਦੇ ਵਿੱਚ ਉਹ ਸਿਸਟਮ ਫਿੱਟ ਕਰਦੇ ਆ। ਤੇ ਇੰਡੀਆ ਦੇ ਵਿੱਚ ਕਿੰਨਾ ਕੁ ਫਿੱਟ ਕਰਦੇ ਆ, ਤੁਹਾਨੂੰ ਪਤਾ ਹੀ ਆ। ਘਰ ਬਣਾਇਆ ਹੁੰਦਾ, ਦੂਏ ਇਹ 24-25 ਮਹੀਨੇ ਤਾਂ ਉਹਦੇ ਵਿੱਚ ਤੇੜਾਂ ਆਉਣ ਲੱਗ ਪੈਂਦੀਆਂ। ਸੋ ਦੱਸਿਆ ਜਾ ਰਿਹਾ ਜੇਕਰ ਐਡਾ ਵੱਡਾ ਕੋਈ ਅਰਥਕੁਏਕ ਆਇਆ, ਅਰਥਕੁਏਕ ਦੇ ਨਾਲ ਲੋਕ ਘੱਟ ਮਰੂਗੇ, ਜਿਹੜੇ ਬਿਲਡਿੰਗਾਂ ਡਿੱਗਣ ਦੇ ਨਾਲ ਲੋਕ ਮਰੂਗੇ ਉਹਨਾਂ ਦੀ ਜਨਸੰਖਿਆ ਕਿਤੇ ਜ਼ਿਆਦਾ ਹੋ ਸਕਦੀ ਆ। ਸੋ ਦੂਜਾ ਜਿਹੜਾ ਇਹਦੇ ਵਿੱਚ ਸਭ ਤੋਂ ਵੱਡਾ ਇੱਕ ਖਤਰਾ ਦੱਸਿਆ ਜਾ ਰਿਹਾ ਕਿ ਜੇਕਰ ਐਡਾ ਵੱਡਾ ਇਹ ਅਰਥਕੁਏਕ ਆਉਂਦਾ, ਜਿਹੜਾ ਏਰੀਆ ਇਹ ਦੱਸਿਆ ਜਾ ਰਿਹਾ ਜਿਹੜਾ ਕਿ ਪੂਰਾ ਇਹ ਰੈੱਡ ਅਲਰਟ, ਯਾਨੀ ਕਿ ਰੈੱਡ ਲਾਈਨ ਦੇ ਵਿੱਚ ਏਰੀਆ ਆਉਂਦਾ ਹੈਗਾ। ਇਹ ਵੀ ਨਦੀਆਂ, ਦਰਿਆ ਇਹ ਸਾਰੇ ਇਸੇ ਹਿਮਾਲਿਆ ਦੇ ਵਿੱਚੋਂ ਹੀ ਨਿਕਲਦੇ ਹੈਗੇ ਆ, ਉੱਥੇ ਬੜੇ ਬੜੇ ਡੈਮ ਬਣੇ ਹੋਏ ਆ। ਸੋ ਕਿਤੇ ਨਾ ਕਿਤੇ ਜੇਕਰ ਉਹ ਡੈਮਾਂ ਨੂੰ ਨੁਕਸਾਨ ਪਹੁੰਚਦਾ ਆ ਤੇ ਉਹ ਡੈਮ ਰੱਬ ਨਾ ਕਰੇ ਟੁੱਟ ਜਾਣ, ਤੇ ਕਿੰਨੇ ਲੋਕਾਂ ਦਾ ਉਹਦੇ ਨਾਲ ਵੱਡੇ ਪੱਧਰ ਤੇ ਨੁਕਸਾਨ ਹੋ ਸਕਦਾ ਆ। ਸੋ ਅਰਥਕੁਏਕ ਦੇ ਨਾਲ ਘੱਟ ਨੁਕਸਾਨ ਹੋਊਗਾ, ਜਿਹੜੇ ਹੋਰ ਮੈਨ ਮੇਡ ਚੀਜ਼ਾਂ ਹੈਗੀਆਂ ਉਹ ਇਹ ਨੁਕਸਾਨ ਨੂੰ ਕਿਤੇ ਜ਼ਿਆਦਾ ਅੱਗੇ ਵਧਾ ਸਕਦੀਆਂ। ਬੇਸ਼ੱਕ ਜਿਹੜਾ ਅਰਥਕੁਏਕ ਆਉਂਦਾ ਆ ਜਾਂ ਭੁਚਾਲ ਆਉਂਦੇ ਆ, ਉਹਨੂੰ ਕੋਈ ਵੀ ਉਹਦੀ ਭਵਿੱਖਬਾਣੀ ਕਰ ਨਹੀਂ ਸਕਦੇ ਹੈਗੇ। ਅੱਜ ਤੱਕ ਕੋਈ ਵੀ ਇਦਾਂ ਦਾ ਉਹ ਕੋਈ ਜੰਤਰ ਇਹ ਸਾਇੰਸਦਾਨ ਬਣਾ ਨਹੀਂ ਸਕੇ ਹੈਗੇ ਜਿਹਦੇ ਨਾਲ ਉਹ ਕੋਈ ਭਵਿੱਖਬਾਣੀ ਕਰ ਦੇਣ ਕਿ ਆਹ ਇੱਕ ਕਰੈਕਟ ਟਾਈਮ ਦੇ ਉੱਤੇ ਜਿਹੜਾ ਹੈਗਾ ਇਹ ਭੂਚਾਲ ਆਊਗਾ। ਸਿਰਫ ਉਹ ਇੱਕ ਪੂਰਾ ਆਪਣਾ ਸਰਵੇ ਕਰਕੇ ਜਾਂ ਜੋ ਉਹਨਾਂ ਕੋਲ ਟੈਕਨੋਲੋਜੀ ਹੈਗੀ ਆ, ਸੈਟੇਲਾਈਟ ਥਰੂ ਦੇਖ ਕੇ ਜਾਂ ਪੂਰੀ ਹਿਸਟਰੀ ਉਹ ਦੇਖ ਕੇ ਪੁਰਾਣੀ, ਉਹਦੇ ਨਾਲ ਸਿਰਫ ਦੱਸ ਸਕਦੇ ਆ ਕਿ ਹਾਂ, ਕੁਝ ਸਮੇਂ ਦੇ ਵਿੱਚ ਇੱਥੇ ਭੂਚਾਲ ਜਿਹੜਾ ਹੈਗਾ ਆ ਸਕਦਾ ਹੈ, ਜਿਸ ਤਰ੍ਹਾਂ ਹੁਣ ਦੱਸਿਆ ਜਾ ਰਿਹਾ ਆ। ਸੋ ਇਹਦਾ ਕੋਈ ਇੱਕ ਫਿਕਸ ਟਾਈਮ ਤਾਂ ਦੱਸਿਆ ਨਹੀਂ ਜਾ ਰਿਹਾ ਨਾ। ਸੋ ਜੇਕਰ ਇਹ ਦਿਨ ਦੇ ਟਾਈਮ ਭੂਚਾਲ ਆਉਂਦਾ ਹੈ ਤਾਂ ਉਦੋਂ ਮੈਨੂੰ ਲੱਗਦਾ ਹੈ ਲੋਕਾਂ ਦਾ ਜਾਨੀ ਨੁਕਸਾਨ ਜਿਹੜਾ ਉਹ ਘੱਟ ਹੋ ਸਕਦਾ, ਕਿਉਂਕਿ ਹਰੇਕ ਬੰਦਾ ਕੋਈ ਕੰਮਕਾਰ ਕਰਦਾ ਹੈ ਜਾਂ ਐਕਟੀਵਿਟੀ ਦੇ ਵਿੱਚ ਹੁੰਦਾ ਹੈ, ਜਾਗਦਾ ਹੁੰਦਾ ਹੈ ਨਾ, ਉਹਨੂੰ ਪਤਾ ਲੱਗ ਜਾਂਦਾ। ਪਰ ਜੇਕਰ ਇਹ ਭੂਚਾਲ ਰਾਤ ਨੂੰ ਆਉਂਦਾ ਹੈ ਤਾਂ ਇਹ ਬਹੁਤ ਜ਼ਿਆਦਾ ਲੋਕਾਂ ਦਾ ਜਾਨੀ ਨੁਕਸਾਨ ਤਾਂ ਕਰੂਗਾ ਕਰੂਗਾ, ਮਾਲੀ ਨੁਕਸਾਨ ਵੀ ਬਹੁਤ ਕਰੂਗਾ, ਯਾਨੀ ਕਿ ਬਹੁਤ ਲੋਕ ਆਪਣੀ ਜਾਨ ਤੋਂ ਹੱਥ ਧੋ ਸਕਦੇ ਆ ਜੇਕਰ ਰਾਤ ਨੂੰ ਇਸ ਤਰ੍ਹਾਂ ਦਾ ਕੋਈ ਵੀ ਭੂਚਾਲ ਆਉਂਦਾ, ਕਿਉਂਕਿ ਇਹਦੀ ਭਵਿੱਖਬਾਣੀ, ਇਹਦਾ ਐਗਜ਼ੈਕਟ ਟਾਈਮ ਅੱਜ ਤੱਕ ਕੋਈ ਦੱਸ ਨਹੀਂ ਸਕਿਆ ਹੈਗਾ। ਜੇਕਰ ਐਡੀ ਵੱਡੀ ਤੀਬਰਤਾ ਵਾਲਾ ਭੂਚਾਲ ਆਉਂਦਾ ਆ ਤਾਂ ਉਹਦੇ ਤੋਂ ਬਚਾਅ ਕਿਸ ਤਰ੍ਹਾਂ ਅਸੀਂ ਕਰ ਸਕਦੇ ਹਾਂ, ਇਹ ਤਾਂ ਮੈਨੂੰ ਲੱਗਦਾ ਬਹੁਤ ਔਖਾ ਇੱਕ ਟਾਸਕ ਹੈਗਾ, ਕਿਉਂਕਿ ਇਹਨੂੰ ਕੋਈ ਵੀ ਪ੍ਰੈਡਿਕਟ ਕਰ ਹੀ ਨਹੀਂ ਸਕਦਾ ਕਿ ਕਿਸ ਟਾਈਮ ਦੇ ਉੱਤੇ ਭੂਚਾਲ ਆਉਣਾ ਹੈ। ਫਿਰ ਵੀ ਅਸੀਂ ਬਹੁਤ ਸਾਰੀਆਂ ਚੀਜ਼ਾਂ ਇਹਦੇ ਲਈ ਕਰ ਸਕਦੇ ਹੈਗੇ ਆ। ਜਿਸ ਤਰ੍ਹਾਂ ਅਸੀਂ ਜੇਕਰ ਜਾਗਦੇ ਹੈਗੇ ਆ ਤਾਂ ਅਸੀਂ ਛੋਟੇ ਬੱਚਿਆਂ ਨੂੰ ਇਹ ਚੀਜ਼ਾਂ ਦੱਸ ਸਕਦੇ ਹਾਂ ਕਿ ਜੇਕਰ ਕੁਝ ਵੀ ਇਹ ਚੀਜ਼ਾਂ ਹਿਲਦੀਆਂ ਜੁਲਦੀਆਂ, ਘਰ 'ਚ ਪੱਖਾ ਲੱਗਾ ਹੈ ਜਾਂ ਲੱਗਦਾ ਹੈ ਕਿ ਭੂਚਾਲ ਆ ਗਿਆ ਹੈਗਾ, ਤਾਂ ਇੱਕ ਬਿਲਡਿੰਗਾਂ ਵਾਲੇ ਏਰੀਏ ਨੂੰ ਛੱਡ ਕੇ ਇੱਕ ਖੁੱਲ੍ਹੇ ਮੈਦਾਨ ਦੇ ਵਿੱਚ ਚੱਲ ਜਾਣਾ। ਇੱਦਾਂ ਦੀਆਂ ਚੀਜ਼ਾਂ ਅਸੀਂ ਆਪਣੇ ਬੱਚਿਆਂ ਨੂੰ ਤਾਂ ਜ਼ਰੂਰ ਸਿਖਾ ਹੀ ਸਕਦੇ ਹਾਂ ਨਾ। ਸਰਕਾਰਾਂ ਨੂੰ ਵੀ ਇਹ ਚੀਜ਼ਾਂ ਚਾਹੀਦੀਆਂ ਹੈ ਕਿ ਜਿਹੜੀਆਂ ਬਿਲਡਿੰਗਾਂ ਦੇ ਇਹ ਸੇਫਟੀ ਪੈਰਾਮੀਟਰਸ ਬਹੁਤ ਕਮਜ਼ੋਰ ਆ, ਜਾਣੀ ਕਿ ਉਸ ਹਿਸਾਬ ਨਾਲ ਨਹੀਂ ਹੈਗੀਆਂ, ਜਿਹੜੀਆਂ ਸਰਵਾਈਵ ਨਹੀਂ ਕਰ ਸਕਦੀਆਂ, ਉਹਨਾਂ ਦੀ ਵੀ ਪੂਰੀ ਪੜਤਾਲ ਪਹਿਲਾਂ ਹੀ ਕਰ ਲੈਣੀ ਚਾਹੀਦੀ ਹੈ, ਜਿਹੜੇ ਬੜੇ ਬੜੇ ਸ਼ਹਿਰ ਹੈਗੇ ਆ ਨਾ, ਤਾਂ ਜੋ ਲੋਕਾਂ ਨੂੰ ਉਹ ਵਾਲੀਆਂ ਬਿਲਡਿੰਗਾਂ ਖਾਲੀ ਕਰਕੇ ਥੋੜ੍ਹੀਆਂ ਕੁਝ ਮਜ਼ਬੂਤ ਜਾਂ ਜਿਹੜਾ ਥੋੜ੍ਹਾ ਬਹੁਤਾ ਇਹ ਭੂਚਾਲ ਨੂੰ ਸਹਾਰ ਸਕਦੀਆਂ ਆ, ਉਹਦੇ ਵਿੱਚ ਉਹਨਾਂ ਨੂੰ ਸ਼ਿਫਟ ਹੋਣ ਦੀ ਸਲਾਹ ਦੇ ਸਕਦੇ ਆ ਨਾ। ਮੈਨੂੰ ਲੱਗਦਾ ਜਿਹੜੇ ਕੁੱਲੀਆਂ ਕਾਲੀਆਂ 'ਚ ਰਹਿੰਦੇ ਆ, ਉਹ ਬੰਦੇ ਜ਼ਿਆਦਾ ਸੇਫ ਹੈਗੇ ਆ। ਅਸੀਂ ਜਿੱਦਾਂ ਤਰੱਕੀ ਕੀਤੀ ਆ, ਅਸੀਂ ਜ਼ਿਆਦਾ ਇੱਕ ਡੇਂਜਰ ਦੇ ਵਿੱਚ ਚਲੇ ਗਏ ਹੈਗੇ ਆ ਨਾ। ਸੋ ਇਹ ਕਿਤੇ ਨਾ ਕਿਤੇ ਚੀਜ਼ਾਂ ਸੋਚਣ ਵਾਲੀਆਂ ਤਾਂ ਬਣਦੀਆਂ ਹੈ ਨਾ, ਪਰ ਇਹਦਾ ਕੋਈ ਪ੍ਰੈਡਿਕਟ ਨਹੀਂ ਕਰ ਸਕਦਾ, ਕੋਈ ਭਵਿੱਖਬਾਣੀ ਨਹੀਂ ਕੀਤੀ ਜਾ ਸਕਦੀ। ਸੋ ਇਹਦੇ ਵਿੱਚ ਜਦੋਂ ਵੀ ਇੱਦਾਂ ਦੀਆਂ ਚੀਜ਼ਾਂ ਹੈਪਨ ਹੋਈਆਂ, ਜਿੱਦਾਂ ਕਿ ਹੁਣ ਦੱਸਿਆ ਜਾ ਰਿਹਾ ਕਿ ਇਹ ਚੀਜ਼ ਹੋਊਗੀ ਹੀ ਹੋਊਗੀ, ਕਿਉਂਕਿ ਉੱਥੇ ਐਨਰਜੀ ਜਿਹੜੀਆਂ ਇਹ ਦੋ ਡਿਸਕਾਂ ਹੈਗੀਆਂ ਉਹਦੇ ਵਿੱਚ ਬਹੁਤ ਸਮੇਂ ਤੋਂ ਇਕੱਠੀ ਹੋ ਰਹੀ ਆ, 70 ਸਾਲ ਤੋਂ ਇਕੱਠੀ ਹੋ ਰਹੀ ਆ, ਜਿਹੜੀ ਕਿ ਵੱਡੇ ਪੈਮਾਨੇ ਦੇ ਉੱਤੇ ਨਿਕਲੀ ਨਹੀਂ, ਛੋਟੇ-ਮੋਟੇ ਅਰਥਕੁਏਕ ਆਏ ਹੋਊਗੇ। ਸੋ ਇਹ ਯਕੀਨਨ ਤੌਰ ਤੇ ਦੱਸਿਆ ਜਾ ਰਿਹਾ ਜਿਹੜੇ ਸਾਇੰਟਿਸਟ ਹੈਗੇ ਆ ਕਿ ਉੱਥੇ 8 ਤੋਂ ਵਾਧੂ ਤੀਬਰਤਾ ਵਾਲਾ ਜਿਹੜਾ ਹੈਗਾ ਰਿਕਟਲ ਸਕੇਲ ਤੋਂ 8 ਤੋਂ ਲੈ ਕੇ 9 ਤੱਕ ਵਾਲਾ ਜਿਹੜਾ ਭੂਚਾਲ ਆ ਸਕਦਾ, ਜਿਹੜਾ ਬਹੁਤ ਜ਼ਿਆਦਾ ਜਾਨੀ ਤੇ ਮਾਲੀ ਨੁਕਸਾਨ ਕਰ ਸਕਦਾ ਹੈ। ਸੋ ਇਹ ਜਾਣਕਾਰੀ ਦੇਣੀ ਸੀਗੀ, ਇਹਦੇ ਲਈ ਥੋੜ੍ਹੀ ਜਿਹੀ ਆਪਣਾ ਅਵੇਅਰ ਵੀ ਰਹੀਏ ਆਪਾਂ, ਥੋੜ੍ਹੀ ਇਹ ਦੇਖੀਏ ਪਈ ਕੀ ਚੀਜ਼ਾਂ ਮੂਵਮੈਂਟ ਹੋ ਰਹੀਆਂ। ਕਿਹਾ ਤਾਂ ਜਾਂਦਾ ਹੈ ਕਿ ਇਹ ਜਿਹੜੇ ਜਾਨਵਰ ਵਗੈਰਾ ਹੈਗੇ ਆ, ਇਹਨਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ, ਪਰ ਇਹ ਸੱਚ ਆ ਜਾਂ ਨਹੀਂ ਹੈਗਾ। ਸੋ ਜੇਕਰ ਕੋਈ ਕੁੱਤੇ ਘਰਾਂ 'ਚ ਰੱਖੇ ਆ ਜਾਂ ਕੋਈ ਜਾਨਵਰ ਰਾਤ ਨੂੰ ਜ਼ਿਆਦੇ ਬੋਲਦੇ ਹੈਗੇ ਆ ਜਾਂ ਲੱਗਦੇ ਆ ਕਿ ਇਹਨਾਂ ਦੀ ਐਕਟੀਵਿਟੀ ਥੋੜ੍ਹੀ ਜ਼ਿਆਦੇ ਆ, ਸੋ ਉੱਧਰ ਨੂੰ ਥੋੜ੍ਹਾ ਜਿਹਾ ਸੁਚੇਤ ਰਹਿਣ ਦੀ ਮੈਨੂੰ ਲੱਗਦਾ ਇਸ ਵੇਲੇ ਲੋੜ ਹੈਗੀ ਆ। ਇਹੀ ਆਪਣੀ ਖਬਰ ਸੀਗੀ, ਜਾਂ ਇਹਦੇ ਵਿੱਚ ਕੁਝ ਖਾਮੀਆਂ ਸੀ ਥੱਲੇ ਕਮੈਂਟ ਕਰਕੇ ਦੱਸ ਸਕਦੇ ਹੋ। ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।